ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦੇ ਉੱਤੇ ਫੈਸਲਾ ਹੋਵੇਗਾ ਉਨੱਤੀ ਜੁਲਾਈ ਨੂੰ। ਪੰਜਾਬ ਬਸਪਾ ਦੇ ਪ੍ਰਧਾਨ ਨੇ ਕੀਤੀ ਪੰਜਾਬ ਦੇ ਰਾਜਪਾਲ ਨਾਲ ਮੁਲਾਕਾਤ। ਪੰਜਾਬ ਦੇ ਰਾਜਪਾਲ ਹੀ ਰਹਿਣਗੇ ਯੂਨੀਵਰਸਿਟੀਆਂ ਦੇ ਚਾਂਸਲਰ। ਪਾਣੀ ਦੀਆਂ ਬੁਛਾੜਾਂ ਦਾ ਮੂੰਹ ਮੋੜਨ ਵਾਲਾ ਨਵਦੀਪ ਸਿੰਘ ਜਲਵੇੜਾ ਰਿਹਾ। ਨਾਮਧਾਰੀ ਸਿੱਖਾਂ ਨੇ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਮੰਗ ਕੀਤੀ। ਮਹਿੰਦਰ ਭਗਤ ਨੂੰ ਵਿਧਾਨ ਸਭਾ ਦੇ ਸਪੀਕਰ ਨੇ ਸਹੁੰ ਚੁਕਾਈ। ਵਪਾਰੀ ਕੋਲੋਂ ਮੰਗੀ ਗਈ ਢਾਈ ਕਰੋੜ ਰੁਪਏ ਦੀ ਫਿਰੌਤੀ। ਸਿੱਧੂ ਨੇ ਨਵਜੋਤ ਕੌਰ ਸਿੱਧੂ ਦੀ ਸਿਹਤ ਬਾਰੇ ਜਾਣਕਾਰੀ ਦਿੱਤੀ। ਬੁੱਢਾ ਦਰਿਆ ਦੀ ਸਫਾਈ ਲਈ ਚੱਲ ਰਹੇ ਪ੍ਰੋਜੈਕਟਾਂ ਦੀ ਸਮੀਖਿਆ। ਤੇ ਆਖਰੀ ਖਬਰ, ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਚੱਲੀਆਂ ਤਲਵਾਰਾਂ, ਤਿੰਨ ਸੇਵਾਦਾਰ ਜ਼ਖਮੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਕਿਹੜੇ ਬਿਜ਼ਨਸਮੈਨ ਤੋਂ ਫਿਰੌਤੀ ਮੰਗਦੇ ਆ ਢਾਈ ਕਰੋੜ ਦੀ?
ਇਹ ਜੀ ਫਿਰੋਜ਼ਪੁਰ ਤੋਂ ਇੱਕ ਬਿਜ਼ਨਸਮੈਨ ਆ, ਉਹਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਕਿ ਮੈਨੂੰ ਇੱਕ ਚਿੱਠੀ ਮਿਲੀ ਹੈ, ਇਹ ਚਿੱਠੀ ਦੇ ਬਾਰੇ ਇਹ ਗੱਲ ਕਹੀ ਗਈ ਹੈ ਕਿ ਭਾਈ ਇਹ ਗੋਲਡੀ ਬਰਾੜ ਤੇ ਹਰਿੰਦਰ ਸਿੰਘ ਰਿੰਦਾ ਤੇ ਉਹਨਾਂ ਦੇ ਵੱਲੋਂ ਮਿਲ ਕੇ ਲਿਖੀ ਗਈ ਹੈ ਤੇ ਢਾਈ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ। ਲਿਖਤੀ ਤੌਰ ਦੇ ਉੱਤੇ ਭੇਜੀ ਗਈ ਚਿੱਠੀ ਹੈ ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਜੇਕਰ ਢਾਈ ਕਰੋੜ ਰੁਪਏ ਦੀ ਫਿਰੌਤੀ ਨਾ ਦਿੱਤੀ ਤਾਂ ਫਿਰ ਆਪਦਾ ਭਾਈ ਪੜ੍ਹਿਆ ਵਿਚਾਰ ਲਾ, ਫਿਰ ਤੇਰੇ ਨਾਲ ਮਾੜੀ ਹੋਊਗੀ। ਤੇ ਉਹਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਤੀ ਹੈ ਤੇ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਅਸੀਂ ਇਸ ਮਾਮਲੇ ਦੀ ਹੁਣ ਪੜਤਾਲ ਕਰ ਰਹੇ ਹਾਂ ਤੇ ਹੁਣ ਵੇਖਦੇ ਵੀ ਭਾਈ ਪੜਤਾਲ ਦੇ ਵਿੱਚੋਂ ਨਿਕਲ ਕੇ ਸਾਹਮਣੇ ਕੀ ਆਉਂਦਾ ਜੀ।
ਤੇ ਕੇਜਰੀਵਾਲ ਦੀ ਜ਼ਮਾਨਤ ਹੋਵੇਗੀ? ਜੇ ਇੱਕ 'ਚ ਜ਼ਮਾਨਤ ਹੋ ਜਾਂਦੀ ਹੈ, ਫਿਰ ਦੂਜੇ ਕੇਸ 'ਚ ਫੜ ਲੈਂਦੇ ਆ। ਉਨੱਤੀ ਤਰੀਕ ਨੂੰ ਕੀ ਹੋਣ ਵਾਲਾ?
ਦੇਖੋ ਜੀ, ਉਨੱਤੀ ਤਰੀਕ ਨੂੰ ਫੈਸਲਾ ਕੇਜਰੀਵਾਲ ਦੇ ਪੱਖ ਦੇ ਵਿੱਚ ਆਉਂਦਾ ਹੈ ਜਾਂ ਨਹੀਂ ਆਉਂਦਾ, ਇਹ ਉਨੱਤੀ ਤਰੀਕ ਹੀ ਤੈਅ ਕਰੂਗੀ। ਪਰ ਅਰਵਿੰਦ ਕੇਜਰੀਵਾਲ ਇਸ ਵੇਲੇ ਕਸੂਤੇ ਫਸੇ ਹੋਏ ਆਪਾਂ ਜਾਣਦੇ ਹਾਂ। ਅਰਵਿੰਦ ਕੇਜਰੀਵਾਲ ਨੂੰ ਜੇ ਸੀਬੀਆਈ ਮਾਮਲੇ ਦੇ ਵਿੱਚ ਕੋਈ ਅੜਿੱਕਾ ਪੈ ਜਾਂਦਾ ਤੇ ਈਡੀ ਵਾਲੇ ਪਾਸਿਓਂ ਕੋਈ ਰਾਹਤ ਮਿਲ ਜਾਂਦੀ ਹੈ, ਕਿਉਂਕਿ ਪਿਛਲੇ ਦਿਨੀ ਜ਼ਮਾਨਤ ਮਿਲ ਗਈ ਸੀ ਈਡੀ ਵਾਲੇ ਕੇਸ ਦੇ ਵਿੱਚ, ਪਰ ਸੀਬੀਆਈ ਵਾਲੇ ਕੇਸ ਦੇ ਵਿੱਚ ਗ੍ਰਿਫਤਾਰੀ ਬਰਕਰਾਰ ਹੈ। ਦੂਜੀ ਗੱਲ ਇਹ ਜੀ ਕਿ ਅੱਜ ਦਿੱਲੀ ਹਾਈ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਮਾਮਲੇ ਦੇ ਉੱਤੇ ਜ਼ਮਾਨਤ ਦੇ ਲਈ ਤੇ ਫਿਰ ਬਹਿਸ ਹੋਈ ਹੈ। ਕਹਿੰਦੇ ਆ ਵੀ ਇੱਥੇ ਲਗਭਗ ਢਾਈ ਘੰਟੇ ਦੋਨਾਂ ਪੱਖਾਂ ਦੇ ਵਕੀਲਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਮਾਣਯੋਗ ਜੱਜ ਸਾਹਿਬਾਨ ਨੇ। ਜਿਹੜੇ ਸੀਬੀਆਈ ਦੇ ਵਕੀਲ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਤੋਂ ਬਾਅਦ ਇਹ ਪ੍ਰਭਾਵਿਤ ਕਰਨਗੇ ਜੀ ਸਭ ਕੁਝ ਨੂੰ ਬਾਹਰ ਜਾ ਕੇ, ਇਹ ਅਸਰ ਰਸੂਖ ਵਾਲੇ ਵਿਅਕਤੀ ਹੈ, ਗਵਾਹਾਂ ਨੂੰ ਪ੍ਰਭਾਵਿਤ ਕਰਨਗੇ। ਕੇਜਰੀਵਾਲ ਦੇ ਵਕੀਲ ਦਾ ਨਾਂ ਹੈਗਾ ਜੀ ਅਭਿਸ਼ੇਕ ਮਨੂ ਸਿੰਘਵੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਰਵਿੰਦ ਕੇਜਰੀਵਾਲ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਇਹ ਕੋਈ ਅੱਤਵਾਦੀ ਨਹੀਂ ਆ, ਇਹ ਬੰਦਾ ਜਨਤਾ ਦਾ ਚੁਣਿਆ ਨੁਮਾਇੰਦਾ ਤੇ ਭਾਈ ਇਹਦੇ ਨਾਲ ਰਿਆਇਤ ਕਰਨੀ ਚਾਹੀਦੀ, ਜਿਵੇਂ ਪਾਕਿਸਤਾਨ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਨਾਲ ਹੁੰਦਾ ਸੀ ਵੀ ਭਾਈ ਇੱਕ ਕੇਸ ਦੇ ਵਿੱਚੋਂ ਰਿਹਾਈ ਮਿਲੀ, ਦੂਜੇ 'ਚ ਫੜ ਕੇ ਅੰਦਰ ਕਰਤਾ, ਦੂਜੇ 'ਚੋਂ ਰਿਹਾਈ ਮਿਲੀ, ਤੀਜੇ 'ਚ ਫੜ ਕੇ ਅੰਦਰ ਕਰਤਾ। ਇਹ ਭਾਰਤ ਦੇ ਵਿੱਚ ਨਹੀਂ ਇਵੇਂ ਹੋਣਾ ਚਾਹੀਦਾ। ਪਰ ਦੋਵਾਂ ਪੱਖਾਂ ਦੀਆਂ, ਦੋਵਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਦੇ ਵੱਲੋਂ ਉਨੱਤੀ ਜੁਲਾਈ ਤਰੀਕ ਮਿੱਥੀ ਗਈ ਹੈ। ਹੁਣ ਉਨੱਤੀ ਨੂੰ ਪਤਾ ਲੱਗੂਗਾ ਵੀ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ ਜਾਂ ਫਿਰ ਨਹੀਂ।
ਟਹਿਣਾ ਜੀ, ਤੁਸੀਂ ਖਬਰਾਂ ਦਿੰਦੇ ਰਹੇ ਸੀ ਇਸ ਤੋਂ ਪਹਿਲਾਂ, ਲਗਾਤਾਰ ਕੇਜਰੀਵਾਲ ਨੂੰ ਹਰ ਹਫ਼ਤੇ ਕਈ ਕਈ ਵਾਰੀ ਉਹਨਾਂ ਨੂੰ ਸੰਮਣ ਦਿੱਤੇ ਨੇ, ਉਦੋਂ ਪੇਸ਼ ਨਹੀਂ ਸੀ ਹੋਏ, ਤੁਹਾਡੇ ਯਾਦ ਹੋਏਗਾ। ਕੀ ਇਹ ਉਸ ਦਾ ਬਦਲਾ ਲਿਆ ਜਾ ਰਿਹਾ?
ਨਹੀਂ, ਅਸਲ ਦੇ ਵਿੱਚ ਬਦਲੇ ਵਾਲੀ ਗੱਲ ਇੱਥੇ ਘੱਟ ਆ ਸਿੰਘ ਸਾਹਿਬ, ਕਿਉਂਕਿ ਮਾਮਲਾ ਨਾ ਜਿਹੜਾ ਉਹ ਹੁਣ ਅਦਾਲਤ 'ਚ ਚਲਾ ਗਿਆ। ਅਰਵਿੰਦ ਕੇਜਰੀਵਾਲ ਜਿਹੜੇ, ਕਿਉਂਕਿ ਜਾਂ ਤਾਂ ਹੋਵੇ ਬੰਦਾ ਰਿਮਾਂਡ ਦੇ ਉੱਤੇ, ਪਰ ਜਦੋਂ ਹੁਣ ਅਦਾਲਤ ਦੇ ਵਿੱਚ ਚਲਾ ਗਿਆ, ਅਦਾਲਤ ਦੇ ਵਿੱਚ ਕੇਸ ਦੀ ਸੁਣਵਾਈ ਹੋ ਰਹੀ ਆ ਤੇ ਕੇਸ ਦੀ ਸੁਣਵਾਈ ਵੀ ਦੋ ਦੋ ਏਜੰਸੀਆਂ ਦੇ ਵੱਲੋਂ ਕੀਤੀ ਜਾ ਰਹੀ, ਮਤਲਬ ਪਰਚੇ ਦਰਜ ਹੈਗੇ ਆ। ਸੀਬੀਆਈ ਦੇ ਵੱਲੋਂ ਵੱਖਰੇ ਤੌਰ ਤੇ ਗ੍ਰਿਫਤਾਰੀ ਆ, ਈਡੀ ਦੇ ਵੱਲੋਂ ਵੱਖਰੇ ਤੌਰ ਦੇ ਉੱਤੇ ਪਰਚਾ। ਇਹ ਹੁਣ ਇਸ ਕਰਕੇ ਹੁਣ ਅਦਾਲਤ ਦੀ ਪ੍ਰਕਿਰਿਆ ਹੈ ਤੇ ਜਦੋਂ ਵੀ ਕਦੇ ਕੋਈ ਪ੍ਰਕਿਰਿਆ ਦੇ ਵਿੱਚ ਕੋਈ ਸੁਣਵਾਈ ਹੁੰਦੀ ਹੈ ਤੇ ਫਿਰ ਇਹ ਗੱਲ ਕਹੀ ਜਾਂਦੀ ਵੀ ਜੇਕਰ ਕੇਜਰੀਵਾਲ ਨੂੰ ਬਾਹਰ ਆਉਣ ਦਾ ਮੌਕਾ ਮਿਲਦਾ ਤੇ ਭਾਈ ਉਹ ਗਵਾਹਾਂ ਨੂੰ ਡਰਾ ਸਕਦੇ, ਧਮਕਾ ਸਕਦੇ, ਪ੍ਰਭਾਵਿਤ ਕਰ ਸਕਦੇ।
ਅੱਛਾ, ਜਿਹੜੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਨੇ, ਇਹਨਾਂ ਦੇ ਚਾਂਸਲਰ ਪੰਜਾਬ ਦੇ ਗਵਰਨਰ ਨੇ, ਸਿਵਾਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਾਈਸ ਜਿਹੜੇ ਚਾਂਸਲਰ ਨੇ ਉਹ ਮੇਰਾ ਖਿਆਲ ਹੈ ਸਾਡੇ ਜਿਹੜੇ ਉਪ ਰਾਸ਼ਟਰਪਤੀ ਨੇ। ਕੀ ਹੁਣ ਜਿਹੜੇ ਪੰਜਾਬ ਦੇ ਗਵਰਨਰ ਨੇ ਸਾਰੀਆਂ ਯੂਨੀਵਰਸਿਟੀ ਦੀਆਂ ਸਮੇਤ ਪੰਜਾਬ ਯੂਨੀਵਰਸਿਟੀ ਉਹਦੇ ਚਾਂਸਲਰ ਬਣ ਜਾਣਗੇ?
ਦੇਖੋ ਜੀ, ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਨਾ, ਉਹਨਾਂ ਸਾਰੀਆਂ ਦੇ ਚਾਂਸਲਰ ਆ ਜਿਹੜੇ ਜਾਂ ਚਾਂਸਲਰਾਂ ਵਾਲੇ ਅਧਿਕਾਰ ਆ ਜਿਹੜੇ, ਉਹ ਰਾਜਪਾਲ ਸਾਹਿਬ ਦੇ ਕੋਲੇ ਰਹਿਣਗੇ। ਪਹਿਲਾਂ ਵੀ ਇੱਦਾਂ ਸੀਗੇ, ਪਰ ਗੱਲ ਇਹ ਜੀ ਕਿ ਕੁਝ ਕੁ ਸਮਾਂ ਪਹਿਲਾਂ ਆਪਾਂ ਵੀ red fm ਦੇ ਪਰਿਵਾਰਕ ਜੀਆਂ ਨਾਲ ਖਬਰਾਂ ਸਾਂਝੀਆਂ ਕਰਦੇ ਰਹੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਤਿੰਨ ਬਿੱਲ ਪਾਸ ਕੀਤੇ ਗਏ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਉਹਨਾਂ ਤਿੰਨਾਂ ਦੇ ਵਿੱਚ ਇੱਕ ਬਿੱਲ ਇਹ ਸੀ ਕਿ ਰਾਜਪਾਲ ਦੇ ਕੋਲੋਂ ਸ਼ਕਤੀਆਂ ਲੈ ਕੇ ਤੇ ਸਾਰੀਆਂ ਮੁੱਖ ਮੰਤਰੀ ਦੇ ਕੋਲੇ ਦਿੱਤੀਆਂ ਜਾਣ ਜਾਂ ਦੇ ਦਿੱਤੀਆਂ ਗਈਆਂ। ਉਹ ਬਿੱਲ ਆ ਜਿਹੜੇ ਉਹ ਪਾਸ ਕਰਨ ਦੇ ਲਈ ਰਾਜਪਾਲ ਦੇ ਮੇਜ਼ ਦੇ ਉੱਤੇ ਗਏ, ਰਾਜਪਾਲ ਸਾਹਿਬ ਨੇ ਕਈ ਮਹੀਨੇ ਸਾਈਨ ਨਹੀਂ ਕੀਤੇ। ਫਿਰ ਪਤਾ ਲੱਗਾ ਸੀਗਾ ਜੀ ਕਿ ਭਾਈ ਆਮ ਆਦਮੀ ਪਾਰਟੀ ਨੇ ਰੌਲਾ ਪਾਇਆ ਵੀ ਜਾਣਬੁੱਝ ਕੇ ਇਹ ਰਾਜਪਾਲ ਸਾਹਿਬ ਆ ਜਿਹੜੇ ਸਾਡੇ ਬਿੱਲ ਨਹੀਂ ਪਾਸ ਕਰਦੇਗੇ। ਪਰ ਰਾਜਪਾਲ ਨੇ ਬਿੱਲ ਪਾਸ ਕਰਨ ਦੀ ਥਾਂ ਦੇ ਉੱਤੇ ਰਾਸ਼ਟਰਪਤੀ ਨੂੰ ਭੇਜਤੇ, ਨਾ ਉਹਨਾਂ ਨੇ ਉੱਤੇ ਯੈਸ ਲਿਖੀ ਨਾ ਨੋ ਲਿਖੀ, ਰਾਸ਼ਟਰਪਤੀ ਕੋਲੇ ਭੇਜਤੇ। ਤੇ ਅੱਜ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਪਤਾ ਲੱਗਾ ਜੀ ਕਿ ਇਸ ਬਿੱਲ ਨੂੰ ਰੱਦ ਕਰ ਦਿੱਤਾ ਗਿਆ। ਸੋ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਦੀ ਭੂਮਿਕਾ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਨਹੀਂ ਤੈਅ ਕਰਨਗੇ, ਇਹ ਰਾਜਪਾਲ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਗੱਲ ਰਹੂਗੀ। ਪਰ ਇਹ ਬਹੁਤ ਵੱਡੀ ਖਬਰ ਸੀ, ਬਹੁਤ ਵੱਡੀ ਚਰਚਾ ਦੀ ਗੱਲ ਬਣ ਗਈ ਸੀ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਬਾਰੇ ਆਹ ਬਿੱਲ ਜਿਹੜਾ ਲੈ ਕੇ ਆਂਦਾ, ਇਹਦੇ ਵਿੱਚ ਨਵੀਂ ਜਾਣਕਾਰੀ ਕੀ ਆਊਗੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਚਾਂਸਲਰ ਵੀ ਗਵਰਨਰ ਰਹਿਣਗੇ?
ਬਿਲਕੁਲ ਜੀ, ਬਿਲਕੁਲ।
ਉਹ ਉਪ ਰਾਸ਼ਟਰਪਤੀ ਨਹੀਂ ਹਨ?
ਨਹੀਂ ਜੀ ਨਹੀਂ, ਅਸਲ ਦੇ ਵਿੱਚ ਉਹ ਵੀ ਰਾਜਪਾਲ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਜੀ। ਪੰਜਾਬ ਦੀਆਂ ਬਾਰਾਂ ਦੇ ਕਰੀਬ ਯੂਨੀਵਰਸਿਟੀਆਂ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਉਹਨਾਂ ਸਾਰੀਆਂ ਦਾ ਜਿਹੜਾ ਉਹ ਵਾਈਸ ਚਾਂਸਲਰਾਂ ਦੇ ਅਧਿਕਾਰ ਆ ਉਹ ਵੀ ਰਾਜਪਾਲ ਦੇ ਕੋਲ ਹੀ ਰਹਿਣਗੇ ਜੀ।
ਹੂੰ ਹੂੰ ਬਾਕੀ ਪਾਣੀ ਦੀਆਂ ਵਿਛਾੜਾਂ ਦਾ ਮੂੰਹ ਮੋੜਨ ਵਾਲਾ ਜਿਹੜਾ ਨਵਦੀਪ ਸਿੰਘ ਸੀ, ਉਸ ਨੂੰ ਕੁਝ ਸ਼ਰਤਾਂ ਤੇ ਰਿਹਾ ਕੀਤਾ ਜਾਂ ਕਿ ਆਜ਼ਾਦ ਕਰ ਦਿੱਤਾ?
ਨਹੀਂ ਜੀ, ਉਹਨੂੰ ਸ਼ਰਤਾਂ ਦੇ ਉੱਤੇ ਰਿਹਾ ਕੀਤਾ। ਅਸਲ ਦੇ ਵਿੱਚ ਉਹਨੂੰ ਜ਼ਮਾਨਤ ਮਿਲੀ ਆ। ਇੱਕ ਸੌ ਤੇ ਗਿਆਰਾਂ ਦਿਨਾਂ ਬਾਅਦ ਅੰਦਰ ਰਹਿਣ ਤੋਂ ਬਾਅਦ ਉਹਨੂੰ ਜ਼ਮਾਨਤ ਮਿਲੀ ਆ। ਨਵਦੀਪ ਸਿੰਘ ਜਲਵੇੜਾ, ਜਿਵੇਂ ਤੁਸੀਂ ਗੱਲ ਕੀਤੀ, ਜਦੋਂ ਪਿਛਲਾ ਕਿਸਾਨ ਅੰਦੋਲਨ ਚੱਲਿਆ ਸੀ ਉਦੋਂ ਪਾਣੀ ਦੀਆਂ ਵਾਛੜਾਂ ਦਾ ਮੂੰਹ ਉਹਨੇ ਮੋੜਤਾ ਸੀਗਾ ਤੇ ਜਿਹਦੇ ਕਰਕੇ ਉਹਦੀ ਬਹਾਦਰੀ ਤੇ ਉਹਦੇ ਜਜ਼ਬੇ ਦੀ ਕਦਰ ਬਹੁਤ ਹੋਈ ਸੀਗੀ। ਫਿਰ ਉਹ ਮੁੰਡਾ ਕੁੱਦ ਪਿਆ ਸੀਗਾ ਜੀ ਕਿਸਾਨ ਅੰਦੋਲਨ ਦੇ ਵਿੱਚ, ਪਰ ਜਦੋਂ ਹੁਣ ਸ਼ੰਭੂ ਬਾਰਡਰ ਵਾਲਾ ਜਿਹੜਾ ਕਿਸਾਨ ਅੰਦੋਲਨ ਛਿੜਿਆ ਤੇ ਫਿਰ ਇਹਦੇ ਉੱਤੇ ਪਤਾ ਲੱਗਾ ਜੀ ਪਰਚਾ ਦਰਜ ਹੋ ਗਿਆ, ਪੁਲਿਸ ਨੇ ਕਈ ਹੋਰਨਾਂ ਦੇ ਵਾਂਗੂ ਇਹਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਪਰ ਕਿਸਾਨਾਂ ਨੇ ਇਹਦੇ ਖਿਲਾਫ ਜਿਹੜੇ ਗ੍ਰਿਫਤਾਰੀ ਦੇ ਖਿਲਾਫ ਸੰਘਰਸ਼ ਵੀ ਕੀਤਾ ਤੇ ਅੰਬਾਲੇ ਵਾਲਾ ਦਫ਼ਤਰ ਆ ਜਿਹੜਾ ਐਸਪੀ ਦਾ ਉਹ ਵੀ ਘੇਰਿਆ ਸੀਗਾ। ਦੂਜੀ ਗੱਲ ਇਹ ਜੀ ਕਿ ਇਸ ਮੁੰਡੇ ਨੇ ਅੱਜ ਬਾਹਰ ਆ ਕੇ ਇੱਕ ਸੌ ਗਿਆਰਾਂ ਦਿਨਾਂ ਬਾਅਦ ਤੇ ਜੋ ਜੋ ਕੁਝ ਪੁਲਿਸ ਦੇ ਵੱਲੋਂ ਇਹਦੇ ਉੱਤੇ ਅਤਿਆਚਾਰ ਕੀਤਾ ਗਿਆ ਉਹਦੇ ਵੇਰਵੇ ਪੇਸ਼ ਕੀਤੇ ਆ। ਉਹਨੇ ਗੱਲ ਕਹੀ ਹੈ ਜੀ ਕਿ ਮੈਨੂੰ ਉੱਥੇ ਬਹੁਤ ਤੰਗ ਕੀਤਾ ਗਿਆ, ਮੈਨੂੰ ਕੁੱਟਿਆ ਬੇਹੱਦ ਗਿਆ, ਮੇਰਾ ਪਾਣੀ ਦੇ ਵਿੱਚ ਮੂੰਹ ਪਾ ਕੇ ਤੇ ਮੇਰਾ ਸਾਹ ਬੰਦ ਕਰਦੇ ਸੀ। ਉਹ ਕਹਿੰਦੇ ਜੀ ਕਿ ਮੇਰੀਆਂ ਲੱਤਾਂ ਨੂੰ ਵਿਚਾਲਿਓਂ ਚੀਰ ਕੇ ਪਾੜ ਕੇ ਤੇ ਉਹ ਮੈਨੂੰ ਕਹਿੰਦੇ ਸੀ ਵੀ ਭਾਈ ਤੈਨੂੰ ਬਿਲਕੁਲ ਨਕਾਰਾ ਅਸੀਂ ਕਰ ਦੇਣਾ। ਉਹ ਕਹਿੰਦੇ ਜੀ ਕਿ ਮੈਨੂੰ ਬਰਫ਼ ਦੀ ਸਿੱਲੀ ਦੇ ਉੱਤੇ ਵੀ ਪਾਉਂਦੇ ਰਹੇ ਆ, ਪਰ ਮੈਂ ਵਾਹਿਗੁਰੂ ਦਾ ਜਾਪ ਕਰਦਾ ਸੀ ਤੇ ਮੇਰੀ ਜ਼ਿੰਦਗੀ ਬਚ ਗਈ ਹੈ ਜੀ।
ਨਾਮਧਾਰੀ ਸਿੱਖਾਂ ਨੇ ਇੱਕ ਬੜੀ ਪਤੇ ਦੀ ਗੱਲ ਕੀਤੀ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਸਨਮਾਨਿਤ ਕੀਤਾ ਜਾਏ ਤੇ ਪੰਥ ਰਤਨ ਦਿੱਤਾ ਜਾਏ। ਤੁਹਾਨੂੰ ਲੱਗਦਾ ਕਿ ਇਹ ਗੱਲ ਦੇ ਉੱਤੇ ਗੌਰ ਹੋਏਗਾ?
ਹਾਂ ਬਿਲਕੁਲ ਜੀ, ਮੰਗ ਉਹਨਾਂ ਨੇ ਕੀਤੀ ਹੈ ਸਿੰਘ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਹੈ, ਅੱਜ ਉਹਨਾਂ ਨੇ ਵੀ ਇਹ ਗੱਲ ਕਹੀ ਵੀ ਸਾਨੂੰ ਨਹੀਂ ਪਤਾ ਵੀ ਇਸ ਗੱਲ ਦੇ ਉੱਤੇ ਕਿਸ ਰੂਪ ਦੇ ਵਿੱਚ ਗੌਰ ਹੋ ਸਕਦੀ ਹੈ, ਪਰ ਸਾਡੇ ਜਜ਼ਬਾਤ ਆ ਜੀ ਕਿ ਡਾਕਟਰ ਮਨਮੋਹਨ ਸਿੰਘ ਦੀ ਬਹੁਤ ਵੱਡੀ ਦੇਣ ਆ। ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਉਹਨਾਂ ਨੇ ਬਹੁਤ ਕੁਝ ਕੀਤਾ ਹੈਗਾ ਜੀ ਪੰਜਾਬ ਦੇ ਲਈ, ਪੰਜਾਬੀਆਂ ਦਾ ਸਨਮਾਨ ਬਹੁਤ ਉੱਚਾ ਕੀਤਾ ਹੈਗਾ। ਇਸ ਰਤਨ ਦੀ ਉਪਾਧੀ ਮਿਲਣੀ ਚਾਹੀਦੀ ਹੈ। ਉਹ ਕਹਿੰਦੇ ਬਾਕੀ ਇੱਥੇ ਸ਼੍ਰੋਮਣੀ ਕਮੇਟੀ ਨੇ ਦੇਖਣਾ, ਜਥੇਦਾਰ ਸਾਹਿਬਾਨ ਦੇ ਅਧਿਕਾਰ ਖੇਤਰ ਦੀ ਗੱਲ ਹੈ, ਅਸੀਂ ਉਹਦੇ ਵਿੱਚ ਕਹਿੰਦੇ ਦਖਲ ਨਹੀਂ ਦਿੰਦੇ, ਪਰ ਸਾਡੇ ਜਜ਼ਬਾਤ ਇਹ ਆ ਵੀ ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਉਹ ਇੱਕ ਮਹਾਨ ਵਿਅਕਤੀ ਆ ਜਿਨ੍ਹਾਂ ਨੇ ਦਸਤਾਰ ਦੀ, ਸਿੱਖ ਭਾਈਚਾਰੇ ਦੀ, ਦੇਸ਼ ਦੀ ਇੱਜ਼ਤ ਦੇ ਵਿੱਚ ਮਾਣ ਸਨਮਾਨ 'ਚ ਬਹੁਤ ਜ਼ਿਆਦਾ ਵਾਧਾ ਕੀਤਾ ਜੀ।
ਨਵਜੋਤ ਸਿੰਘ ਸਿੱਧੂ ਹੋਰਾਂ ਦੀ ਧਰਮ ਪਤਨੀ ਸਰਦਾਰਨੀ ਨਵਜੋਤ ਕੌਰ ਦੀ ਸਿਹਤ ਕਿਵੇਂ ਹੈ ਜੀ ਹੁਣ?
ਅੱਜ ਸਿੱਧੂ ਸਾਹਿਬ ਨੇ ਆਪ ਹੀ ਇਹ ਗੱਲ ਕਹੀ, ਉਹ ਕਹਿੰਦੇ ਕਿ ਮੇਰੀ ਜਿਹੜੀ ਧਰਮ ਪਤਨੀ ਆ ਤੇ ਇਹਦੀ ਦੂਜੀ ਸਰਜਰੀ ਵੀ ਮੁਕੰਮਲ ਹੋ ਗਈ ਹੈ ਤੇ ਰੇਡੀਓਥੈਰੇਪੀ ਵਾਲਾ ਕੰਮ ਵੀ ਮੁਕੰਮਲ ਹੋ ਗਿਆ। ਉਹ ਕਹਿੰਦੇ ਵੀ ਹੁਣ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆ ਤੇ ਛੇ ਮਹੀਨੇ ਇਲਾਜ ਦੀ ਪ੍ਰਕਿਰਿਆ ਦੇ ਵਿੱਚੋਂ ਨਿਕਲਣ ਤੋਂ ਬਾਅਦ ਅੱਜ ਉਹ ਬਾਹਰ ਜਾਣ ਵਾਸਤੇ ਮੰਨੇ ਹਨ। ਹੁਣ ਬਾਹਰ ਜਾਣ ਤੋਂ ਭਾਵ ਵਿਦੇਸ਼ ਆ ਜਾਂ ਕਮਰੇ ਚੋਂ ਬਾਹਰ ਆ ਜਾਂ ਸੂਬੇ ਦੇ ਵਿੱਚੋਂ ਬਾਹਰ ਆ, ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਸਿੱਧੂ ਸਾਹਿਬ ਨੇ ਇਸ ਗੱਲ ਦੇ ਉੱਤੇ ਖੁਸ਼ੀ ਜਾਂ ਕਹਿ ਲਈਏ ਤਸੱਲੀ ਪ੍ਰਗਟਾਈ ਆ ਕਿ ਹੁਣ ਉਹਨਾਂ ਦੀ ਧਰਮ ਪਤਨੀ ਤੰਦਰੁਸਤੀ ਦੇ ਵੱਲ ਵਧ ਰਹੇ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਅਸੀਂ ਵੀ ਇਹਦੀ ਕਾਮਨਾ ਕਰਦੇ ਹਾਂ।
ਅੱਛਾ, ਬੁੱਢੇ ਦਰਿਆ ਦੀ ਸਫਾਈ ਮੁਕੰਮਲ ਹੋ ਗਈ ਜੀ?
ਨਹੀਂ ਜੀ, ਹਾਲੇ ਤਾਂ ਚੱਲ ਰਹੀ ਹੈ ਥਿੰਦ ਸਾਹਿਬ। ਬੁੱਢੇ ਦਰਿਆ ਦਾ ਪ੍ਰੋਜੈਕਟ ਤਾਂ ਬਹੁਤ ਵੱਡਾ ਹੈਗਾ, ਪਰ ਬਹੁਤ ਢਿੱਲ ਮੱਠ ਦੇ ਨਾਲ ਇੱਥੇ ਕੰਮਕਾਜ ਚੱਲਦਾ। ਬੁੱਢੇ ਦਰਿਆ ਦੇ ਵਿੱਚੋਂ ਗਾਰ ਕੱਢਣ ਦਾ ਕੰਮ ਚੱਲਦਾ। ਬੁੱਢੇ ਦਰਿਆ ਦੇ ਵਿੱਚੋਂ ਗਾਰ ਕੱਢ ਕੇ ਵੀ ਤਾਂ ਉੱਥੇ ਹੀ ਰੱਖੀ ਜਾਂਦੀ, ਉਹ ਕਿਹੜਾ ਕਿਤੇ ਹੋਰ ਨਾਲ ਦੀ ਨਾਲ ਲੈ ਜਾਂਦੇ ਆ। ਤੇ ਮੈਨੂੰ ਕੁਛ ਦਿਨ ਪਹਿਲਾਂ ਲੁਧਿਆਣੇ ਮੌਕਾ ਮਿਲਿਆ ਸੀਗਾ ਤੇ ਮੈਂ ਬੁੱਢੇ ਦਰਿਆ ਦੇ ਨਾਲ ਨਾਲ ਗਿਆ ਸੀਗਾ ਤੇ ਇੰਨੀ ਕੁ ਉੱਥੇ ਮੁਸ਼ਕਾਟ ਮਾਰਦਾ, ਇੰਨਾ ਕੁ ਉੱਥੇ ਬੁਰਾ ਹਾਲ ਆ ਵੀ ਧੰਨ ਆ ਉਹ ਲੋਕ ਜਿਹੜੇ ਉੱਥੇ ਰਹਿੰਦੇ ਆ। ਮੈਂ ਨਾ ਬਿਲਕੁਲ ਜਿਵੇਂ ਨਾ ਇੰਜਨ ਵਾਲਾ ਕਾਲਾ ਤੇਲ ਹੁੰਦਾ, ਇਸ ਤਰੀਕੇ ਦਾ ਪਾਣੀ ਹੈਗਾ। ਸੋ ਉੱਥੇ ਮੁਸ਼ਕੀ ਮੁਸ਼ਕਾ ਤੇ ਹਾਲੇ ਪਾਣੀ ਦਾ ਪੱਧਰ ਉਵੇਂ ਹੀ ਹੈਗਾ। ਤੇ ਦੂਜੀ ਗੱਲ ਇਹ ਜੀ ਕਿ ਉੱਥੇ ਸਫਾਈ ਦਾ ਕੰਮ ਚੱਲਦਾ। ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਡਰੇਨਜ਼ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਆ। ਇਹ ਗੱਲ ਕਹੀ ਹੈ ਕਿ ਭਾਈ ਇਸ ਜਿਹੜਾ ਹੈਗਾ ਬੁੱਢੇ ਦਰਿਆ ਦੇ ਆਲੇ ਦੁਆਲੇ ਜਿਹੜੇ ਨਜਾਇਜ਼ ਕਬਜ਼ੇ ਕਰਦੇ ਆ, ਜਿਹੜੇ ਰੇਹੜੀਆਂ ਲਾ ਲੈਂਦੇ ਆ, ਜਿਹੜੇ ਇੱਥੇ ਦੁਕਾਨਾਂ ਨਜਾਇਜ਼ ਖੋਲ੍ਹ ਲੈਂਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਜਲਦ ਤੋਂ ਜਲਦ ਸਫਾਈ ਦਾ ਕੰਮ ਮੁਕੰਮਲ ਕਰਨਾ ਚਾਹੀਦਾ ਜੀ।
ਤੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਤਲਵਾਰਾਂ ਚੱਲੀਆਂ ਨੇ ਲੰਗਰ ਦੇ ਵਿੱਚ ਤੇ ਵੱਢ ਸੁੱਟੇ ਆ ਕਹਿੰਦੇ ਕਈ ਸੇਵਾਦਾਰ?
ਇਹ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵੱਲੋਂ ਖਬਰ ਆਈ ਹੈ। ਇੱਥੋਂ ਦੇ ਲੰਗਰ ਹਾਲ ਦੇ ਵਿੱਚ ਕਹਿੰਦੇ ਆ ਵੀ ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਲੋਕ ਪਹੁੰਚੇ ਆ, ਉਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਕਰਨ ਵਾਲੇ ਕੁਝ ਵਿਅਕਤੀਆਂ ਦੇ ਨਾਲ ਬਹਿਸ ਕੀਤੀ ਗਈ ਆ, ਪਤਾ ਨਹੀਂ ਕਿਹੜੀ ਗੱਲ ਤੋਂ। ਤੇ ਫਿਰ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਤਲਵਾਰਾਂ ਦੇ ਨਾਲ ਹਮਲਾ ਕਰਤਾ, ਕਈ ਲੋਕ ਜ਼ਖਮੀ ਕਰਤੇ, ਪੁਲਿਸ ਨੇ ਕਈ ਜਾਣੇ ਫੜ ਲਏ ਤੇ ਦੋ ਜਾਣੇ ਹਾਲੇ ਫਰਾਰ ਆ। ਸੋ ਇਹ ਗੱਲ ਕਹੀ ਗਈ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਲੋਕ ਆਏ ਸੀ ਤੇ ਪੁਲਿਸ ਦੇ ਵੱਲੋਂ ਇਸ ਗੱਲ ਦੇ ਉੱਤੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਗਰਮੀ ਹੈ ਜੀ। ਅੱਜ ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਤੇ ਮਾਮੂਲੀ ਜਿਹੀਆਂ ਕਣੀਆਂ ਪਈਆਂ। ਜਲੰਧਰ ਦੇ ਵਿੱਚ ਪੰਜ ਕੁ ਮਿੰਟ ਮੀਂਹ ਪਿਆ ਹੋਊਗਾ ਇੱਕ ਦੋ ਮੁਹੱਲਿਆਂ ਦੇ ਵਿੱਚ। ਆ ਮੇਰੇ ਦੋਸਤ ਦਾ ਡੇਢ ਘੰਟਾ ਪਹਿਲਾਂ ਫੋਨ ਆਇਆ ਸੀ, ਕਹਿੰਦਾ ਚੰਡੀਗੜ੍ਹ ਦੇ ਇੱਕ ਸੈਕਟਰ ਦੇ ਵਿੱਚ ਮਾਮੂਲੀ ਜਿਹਾ ਮੀਂਹ ਪਿਆ। ਪੰਜਾਬ ਦੇ ਵਿੱਚ ਖੁੱਲ੍ਹ ਕੇ ਮੀਂਹ ਨਹੀਂ ਪੈ ਰਿਹਾ, ਪਰ ਗਰਮੀ ਬਹੁਤ ਆ। ਪੰਜਾਬ ਦੇ ਵਿੱਚ ਪੂਰੀ ਹੁਮਸ ਹੈਗੀ ਆ। ਪੰਜਾਬ ਦੇ ਵਿੱਚ ਟੈਂਪਰੇਚਰ ਹੈ ਜਿਹੜਾ ਉਹ ਉਨਤਾਲੀ ਚਾਲੀ ਡਿਗਰੀ ਤੱਕ ਆ, ਪਰ ਗੱਲ ਇਹ ਜੀ ਕਿ ਹਿਊਮਿਡਿਟੀ ਹੋਣ ਕਰਕੇ ਬਹੁਤ ਜ਼ਿਆਦਾ ਨਾ ਇਸ ਵੇਲੇ ਦਮ ਘੋਟੂ ਜਿਹਾ ਬਣਿਆ ਪਿਆ। ਮੌਸਮ ਵਿਭਾਗ ਕਹਿੰਦਾ ਵੀ ਸ਼ਾਇਦ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ 'ਚ ਮੀਂਹ ਪੈ ਜੇ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
Red F M.